Gurdaspur ਦੇ ਕਾਹਨੂੰਵਾਨ ਬਲਾਕ ਦੇ ਪਿੰਡ ਕਾਲਾਬਾਲਾ ਦੇ ਲੋਕ ਜਿਹੜੇ ਨੇ ਨਰਕ ਤੋਂ ਵੀ ਬਦਤਰ ਜ਼ਿੰਦਗੀ ਜੀ ਰਹੇ ਨੇ। ਅਰਸੇ ਤੋਂ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਹੈ। ਪਿੰਡ ਦੇ ਵਿੱਚ ਚਾਰ ਚਾਰ ਛੱਪੜ ਹੋਣ ਦੇ ਬਾਵਜੂਦ ਵੀ ਨਿਕਾਸੀ ਦਾ ਪਾਣੀ ਗਲੀਆਂ ਦੇ ਵਿੱਚ ਖੜਾ ਹੈ ਅਤੇ ਲੰਬੇ ਸਮੇਂ ਤੋਂ ਪਾਣੀ ਖੜੇ ਰਹਿਣ ਕਰਕੇ ਕਈ ਕ ਜਿਹੜੇ ਨੇ ਇੱਥੇ ਜਾਮ ਲੱਗ ਚੁੱਕੇ ਨੇ। ਪਾਣੀ ਬਦਬੂ ਵੀ ਮਾਰਦਾ ਹੈ ਅਤੇ ਕਈ ਤਰ੍ਹਾਂ ਦੇ ਕੀੜੇ ਵੀ ਇੱਥੇ ਪੈਦਾ ਹੋ ਰਹੇ ਨੇ। ਇਸ ਦੇ ਬਾਵਜੂਦ ਵੀ ਲੋਕ ਆਪਣੇ ਘਰਾਂ ਨੂੰ ਜਾਣ ਦੇ ਲਈ ਇਸ ਗੰਦੇ ਪਾਣੀ ਦੇ ਵਿੱਚੋਂ ਹੀ ਗੁਜ਼ਰਨ ਦੇ ਲਈ ਮਜਬੂਰ ਨੇ। ਸਮੱਸਿਆ ਦਾ ਮੁੱਖ ਕਾਰਨ ਪਿੰਡ ਦੇ ਹੀ ਛੱਪੜ ਹਨ, ਜੋ ਕਿ ਅਕਸਰ ਭਰੇ ਰਹਿੰਦੇ ਨੇ ਅਤੇ ਸਫਾਈ ਨਹੀਂ ਹੁੰਦੀ ਹੈ। ਇੱਥੇ ਗਲੀਆਂ ਦੀਆਂ ਨਾਲੀਆਂ ਦੀ ਨਿਕਾਸੀ ਛੱਪੜ ਦੇ ਵਿੱਚ ਨਹੀਂ ਹੋ ਪਾਉਂਦੀ ਹੈ। ਕਈ ਵਾਰ ਇਹਨਾਂ ਛੱਪੜਾਂ ਦੀ ਸਫਾਈ ਵੀ ਕਰਾਈ ਗਈ ਹੈ, ਪਰ ਥੋੜੇ ਦਿਨਾਂ ਬਾਅਦ ਮੁੜ ਤੋਂ ਇਹ ਭਰ ਜਾਂਦੇ ਨੇ। ਲੋਕਾਂ ਨੇ ਇਸ ਸਮੱਸਿਆ ਤੇ ਜਲਦ ਤੋਂ ਜਲਦ ਹੱਲ ਤੇ ਜਿਹੜੀ ਹੈ ਮੰਗ ਕੀਤੀ ਹੈ।
ਦੀ ਪ੍ਰੋਬਲਮ ਹੈ ਜੀ, ਛੱਪੜ ਜਿਹੜੇ ਆ ਉਹ ਸਫਾਈ ਨਹੀਂ ਹੋ ਰਹੀ। ਇੱਕ ਦੋ ਵਾਰ ਅਸੀਂ ਸਫਾਈ ਕੀਤੀ ਆ, ਬਾਅਦ ਉਹ ਸਾਨੂੰ ਸਫਾਈ ਵੀ ਨਹੀਂ ਕਰਨ ਦਿੰਦੇ। ਔਰ ਸਰਪੰਚ ਬਣਿਆ, ਉਹ ਕਹਿੰਦੇ ਕੰਮ ਨਹੀਂ ਕਰਨ ਦਿੰਦੇ, ਉਹ ਕਹਿੰਦੇ ਅਸੀਂ ਪ੍ਰਬੰਧਕ ਲਾਉਣਾ ਹੈ। ਪਰ ਚਾਰ ਛੱਪੜ ਨੇ ਔਰ ਇਹ ਛੱਪੜ ਦੀ ਸਭ ਤੋਂ ਮਾੜੀ ਹਾਲਾਤ ਹੈ।
ਕੀ ਨਿਕਾਸੀ ਕਿਉਂ ਨਹੀਂ ਹੈਗੀ?
ਨਿਕਾਸੀ ਨਹੀਂ ਹੈਗੀ ਇਹਦੀ। ਕਈ ਵਾਰ ਪਾਣੀ ਅਸੀਂ ਕੱਢਿਆ ਆ, ਮੁੜ ਕੇ ਉਹ ਜਦੋਂ ਬਰਸਾਤ ਹੁੰਦੀ ਆ, ਲੋਕ ਆਪਣੇ ਉਧਰ ਪਾਣੀ ਨਹੀਂ ਕੱਢਣ ਦਿੰਦੇ ਬਾਹਰ।
ਕੀ ਹੱਲ ਕੀ ਹੈ ਇਹਦਾ? ਕੀ ਲੱਗਦਾ ਟੈਕਨੀਕਲੀ?
ਹੱਲ ਨਿਕਾਸੀ ਹੱਲ ਆ, ਹੋਰ ਕੋਈ ਹੱਲ ਨਹੀਂ।
ਕੀਤੀ ਹੈ ਗੱਲਬਾਤ? ਤੇ ਨਿਕਾਸੀ ਤੇ ਪੰਚਾਇਤ ਨੇ ਹੀ ਕਰਨੀ ਹੈ ਫਿਰ?
ਪੰਚਾਇਤ ਨੇ ਕਰਨੀ।
ਇਹ ਕਿਉਂ ਨਹੀਂ ਪੰਚਾਇਤ ਨੂੰ ਕਹਿੰਦੇ ਬਾਰ-ਬਾਰ?
ਬਹੁਤ ਵਾਰ ਕਹਿ ਚੁੱਕੇ ਆ, ਕੋਈ ਹੱਲ ਨਹੀਂ। ਮੈਂ ਤੇ ਕਈ ਵਾਰ ਅਖਬਾਰ 'ਚ ਕਢਾ ਚੁੱਕਿਆ, ਕਈ ਵਾਰ ਇਹ ਇਹ ਬਾਰੇ 'ਚ ਕਰ ਚੁੱਕਿਆ, ਕੋਈ ਨਹੀਂ ਕਰਦਾ ਇਹ।
ਕੀ ਕੀ ਸਮੱਸਿਆ ਪੇਸ਼ ਆ ਰਹੀ ਹੈ?
ਸਮੱਸਿਆ ਦੇਖੋ ਜੀ, ਲੋਕਾਂ ਦੇ ਘਰਾਂ 'ਚ ਸੱਪ ਆਉਂਦੇ ਆ, ਬਿਮਾਰੀਆਂ ਫੈਲਣ ਦਾ ਡਰ ਆ, ਮੱਛਰ ਬਹੁਤ ਜ਼ਿਆਦਾ ਆ ਔਰ ਇੱਥੋਂ ਦੀ ਲੰਘਣਾ ਕਈ ਵਾਰ ਡਿੱਗੇ ਆ, ਕਈ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਲੋਕਾਂ ਦੇ ਘਰਾਂ 'ਚ।
ਹੂੰ ਹੂੰ ਦੇਖਿਆ ਸਕੂਲੀ ਬੱਚੇ ਵੀ ਆ ਰਹੇ ਸੀ, ਸਕੂਲ ਵੀ ਹੈ ਇੱਧਰ ਕੋਈ ਲੱਗ?
ਹਾਂਜੀ ਹਾਂਜੀ ਹਾਂਜੀ, ਸਕੂਲ ਪ੍ਰਾਇਮਰੀ ਸਕੂਲ ਆ ਔਰ ਗੁਰਦੁਆਰਾ ਸਾਹਿਬ ਆ ਇੱਧਰ।
ਛੱਪੜ ਦੀ ਆ, ਛੱਪੜ ਦਾ ਪਾਣੀ ਜਿਹੜਾ ਵਾ ਕੱਢਦੇ ਆ, ਪਾਣੀ ਉੱਥੇ ਦਾ ਉੱਥੇ ਰਹਿੰਦਾ। ਪਾਣੀ ਦਾ ਨਿਕਾਸ ਪੈਪਾਂ ਪੈਣ ਪ- ਛੱਪੜ ਦੀਆਂ ਤੇ ਬਾਹਰ ਪਾਣੀ ਜਾਵੇ ਤੇ ਫੇਰ ਪਾਣੀ ਅਹ, ਨਿਕਲ ਸਕਦਾ। ਉਹ ਉਹਨਾਂ ਚਿਰ ਕੋਈ ਮਸਲਾ ਹੱਲ ਨਹੀਂ ਹੋ ਸਕਦਾ। ਪੈਲੀਆਂ ਵਾਲੇ ਜਿਨ੍ਹਾਂ ਦੀਆਂ ਪੈਲੀਆਂ ਵਾ, ਉਹ ਪੈਲੀਆਂ ਆਪਣੀਆਂ 'ਚ ਨਹੀਂ ਪਾਣੀ ਪੈਣ ਦਿੰਦੇ ਤੇ ਇਹਦਾ ਪਾਣੀ ਦਾ ਨਿਕਾਸ ਜਿਹੜਾ ਵਾ ਪੈਪਾਂ ਰਾਹੀਂ ਹੋਵੇ ਤੇ ਫੇਰ ਨਿਕਲਦਾ।
ਦੁਬਾਰਾ ਬੋਲੋ।
ਕਮਲਜੀਤ ਕੌਰ।
ਤੁਸੀਂ ਸਰਪੰਚ ਹੋ ਪਿੰਡ ਦੇ?
ਹਾਂਜੀ।
ਤੇ ਕਿਉਂ ਇਹ ਸਮੱਸਿਆ ਆ ਰਹੀ ਹੈ? ਇਹ ਪੰਚਾਇਤ ਵੱਲੋਂ ਕੋਈ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਨਹੀਂ ਕਰਦੇ।
ਹਾਂਜੀ,
ਨਹੀਂ ਕਰਦਾ, ਕੋਈ ਵੀ ਨਹੀਂ ਮੰਨਦਾ।
ਕੌਣ ਨਹੀਂ ਮੰਨਦਾ?
ਮੈਂਬਰ ਜਿੰਨੇ ਵੀ ਬਣੇ ਨਹੀਂ ਮੰਨਦੇ ਹੈਗੇ। ਤਾਂ ਅਸੀਂ ਤੇ ਕਰਾਉਣ ਨੂੰ ਤਿਆਰ ਆ ਪਿੰਡ ਦਾ ਕੰਮ।
ਹਾਂ, ਮੈਂਬਰ ਨਹੀਂ ਮੰਨਦੇ, ਕੀ ਕਹਿੰਦੇ ਆ?
ਹਾਂਜੀ। ਹਾਂਜੀ, ਕਹਿੰਦੇ ਕਿ ਪ੍ਰਬੰਧਕ ਲਾਉਣਾ।
ਪ੍ਰਬੰਧਕ ਲਾਣਾ?
ਹਾਂਜੀ।
ਕਿ ਦੂਸਰੀ ਪਾਰਟੀ ਨਾਲ ਸੰਬੰਧਿਤ ਹੈ ਕੋਈ?
ਹਾਂਜੀ।
ਇਸ ਕਰਕੇ ਸਮੱਸਿਆ ਆ ਰਹੀ।
ਕਹਿੰਦੇ ਅਸੀਂ ਆਪੇ ਕਰਾਵਾਂਗੇ।
ਹੂੰ
ਅਸੀਂ ਤੇ ਕਿਹਾ ਅਸੀਂ ਪੈਸੇ ਕਢਾ ਕਢਾ ਕੇ ਦੇਈ ਜਾਂਦੇ ਆ ਤੇ ਤੁਸੀਂ ਇੱਕ ਕੰਮ ਕਰਾ ਲਓ, ਕਿ ਤਾਂ ਵੀ ਨਹੀਂ ਮੰਨਦੇ।
ਕਿੰਨੇ ਮੈਂਬਰੀ ਪੰਚਾਇਤ ਹੈ? ਸੱਤ ਹੈ ਜਾਂ ਪੰਜ ਹੈ?
ਸੱਤ।
ਸੱਤ ਮੈਂਬਰ ਹੈ।
ਹਾਂਜੀ।
ਇਹ ਤੁਹਾਡੀ ਪਾਰਟੀ ਦੇ ਕਿੰਨੇ ਆ ਤੇ ਆਪੋਜੀਸ਼ਨ ਦੇ ਕਿੰਨੇ ਆ?
ਸਾਡੇ ਵੱਲ ਇੱਕ ਹੀ ਆ।
ਇੱਕ ਹੀ ਹੈ, ਤਾਂ ਕਰਕੇ ਇਹ ਸਮੱਸਿਆ ਪੇਸ਼ ਆ ਰਹੀ।
ਹਾਂਜੀ। ਹਾਂਜੀ ਹਾਂਜੀ।
ਤੇ ਉਹਨਾਂ ਦੇ ਘਰ ਪਿੰਡ 'ਚ ਨਹੀਂ ਆ, ਉਹਨਾਂ ਨੂੰ ਨਹੀਂ ਮੁਸ਼ਕਲ ਹੁੰਦੀ?
ਮੁਸ਼ਕਲ ਤੇ ਹੈਗੀ ਆ, ਪਰ ਉਹਨਾਂ ਦੇ ਬੂਹੇ ਅੱਗੇ ਨਹੀਂ ਨਾ।
ਕੋਈ ਮੁਸ਼ਕਲ ਨਹੀਂ।